ਸੜਕ ਸੁਰੱਖਿਆ ਮੁਹਿੰਮ ਤਹਿਤ ਅੱਜ ਨਕੋਦਰ ਦੇ ਐਸ ਡੀ ਐਮ ਲਾਲ ਵਿਸ਼ਵਾਸ ਬੈਂਸ ਅਤੇ ਪੁਲਿਸ ਪਾਰਟੀ ਵੱਲੋਂ ਇੱਕ ਵਿਸ਼ੇਸ਼ ਨਾਕੇਬੰਦੀ ਕਰਕੇ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਨ, ਉਹਨਾਂ ਦੇ ਚਲਾਨ ਕੱਟੇ ਗਏ। ਅਤੇ ਇਸ ਮੌਕੇ ਨਕੋਦਰ ਦੇ ਐਸ ਡੀ ਐਮ ਲਾਲ ਵਿਸ਼ਵਾਸ ਬੈਂਸ ਜੀ ਨੇ ਕਿਹਾ ਕਿ ਸੜਕ ਸੁਰੱਖਿਆ ਮੁਹਿੰਮ ਤਹਿਤ ਇਹ ਜੋ ਨਾਕੇਬੰਦੀ ਕੀਤੀ ਗਈ ਹੈ, ਵਿਸ਼ੇਸ਼ ਨਾਕੇਬੰਦੀ ਦੌਰਾਨ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਨ ਅਤੇ ਪਾਲਣਾ ਨਹੀਂ ਕਰਦੇ, ਉਹਨਾਂ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਉਹਨਾਂ ਨੇ ਕਿਹਾ ਕਿ ਧੁੰਦ ਦਾ ਮੌਸਮ ਹੈ, ਇਸ ਲਈ ਸਾਨੂੰ ਹਮੇਸ਼ਾ ਹੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਜਿਹੜੇ ਐਕਸੀਡੈਂਟ ਹੁੰਦੇ ਹਨ ਉਹ ਵੀ ਘੱਟ ਹੋਣ ਅਤੇ ਕਈ ਜੋ ਐਕਸੀਡੈਂਟ ਕਾਰਨ ਮੌਤਾਂ ਹੋ ਜਾਂਦੀਆਂ ਹਨ ਉਹ ਉਨ ਉਹ ਵੀ ਨਾ ਹੋਣ। ਅਤੇ ਇਸੇ ਦੇ ਸਬੰਧ ਵਿੱਚ ਇਹ ਜੋ ਅੱਜ ਨਾਕੇਬੰਦੀ ਕਰਕੇ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਨ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹਨ ਅਤੇ ਕਾਗਜ਼ ਚੈੱਕ ਕੀਤੇ ਜਾ ਰਹੇ ਹਨ। ਕਿੰਨਾ ਲੋਕਾਂ ਦੇ ਕਾਗਜ਼ ਪੂਰੇ ਨਹੀਂ, ਉਹਨਾਂ ਦੀਆਂ ਗੱਡੀਆਂ ਅਤੇ ਮੋਟਰ ਜ਼ਬਤ ਕੀਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਨਕੋਦਰ ਦੇ ਐਸ ਡੀ ਐਮ ਲਾਲ ਵਿਸ਼ਵਾਸ ਬੈਂਸ ਜੀ ਵੱਲੋਂ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਗਿਆ ਹੈ ਕਿ ਹਰ ਇੱਕ ਵਿਅਕਤੀ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਅਤੇ ਉਹਨਾਂ ਨੇ ਕਿਹਾ ਕਿ ਛੋਟੇ ਬੱਚਿਆਂ ਨੂੰ ਵਾਹਨ ਨਾ ਦਿੱਤੇ ਜਾਣ, ਨਹੀਂ ਤਾਂ ਉਹਨਾਂ ਦੇ ਮਾਤਾ-ਪਿਤਾ ਤੇ ਵੀ ਕਾਰਵਾਈ ਕੀਤੀ ਜਾਵੇਗੀ।
ਆ ਬੰਦ ਕਰ ਦੇ ਬ੍ਰਦਰ, ਆ ਲਾ ਇਹਨੂੰ।
ਕਰਕੇ ਕੈਸ਼ ਕਰਾ ਲਓ ਇੱਥੇ ਹੈਲਮਟ ਦਾ। ਇਹ ਬਾਉਂਡ ਕਰ ਦਈਏ, ਬਾਉਂਡ ਕਰ ਦਈਏ।
ਆਨਲਾਈਨ ਚਲਾਨ ਕਰ ਦਿਓ, ਅਸੀਂ
ਭਰ ਦਾਂਗੇ। ਇੱਥੇ ਪਤਾ ਆਨਲਾਈਨ ਇੱਥੇ ਭੁਗਤਾਉਣਾ, ਹੁਣੇ ਭੁਗਤਾਉਣਾ।
ਮੈਂ ਕਹਿਣਾ ਦੋ ਮਿੰਟ, ਮੈਂ ਹਜ਼ਾਰ ਰੁਪਏ ਭਰ ਦਿੰਦਾ, ਮੈਂ ਮੰਗਾਉਣਾ ਹਜ਼ਾਰ।
ਸਿੱਧੀ ਗੱਲ, ਸਿੱਧੀ ਲਾਉਣਾ ਇਹਨੂੰ ਕਰਦੇ ਬੰਦ ਮੇਰਾ ਵੀਰ।
ਯਾਰ, ਹਜ਼ਾਰ ਰੁਪਏ ਲੈ ਕੇ ਆਏ ਆ।
ਜੇ ਪੈਸੇ ਭਰਦੇ ਆ ਤੇ ਪੈਸੇ।
ਹਾਂਜੀ ਸਰ, ਸਰ ਅੱਜ ਚਲਾਨ ਕੱਟੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅਹ ਜਿਵੇਂ ਤੁਸੀਂ ਜਾਣਦੇ ਹੈਗੇ ਹੋ ਜੀ ਕਿ ਇਹ ਜਨਵਰੀ ਦਾ ਮਹੀਨਾ ਜਿਹੜਾ ਰੋਡ ਸੇਫਟੀ ਮੰਥ ਦੇ ਤੌਰ ਤੇ ਅਸੀਂ ਮਨਾ ਰਹੇ ਹੈਗੇ ਆ, ਉਹਦੇ ਤਹਿਤ ਜਿਹੜਾ ਹੈਗਾ ਅਸੀਂ ਅੱਜ ਚਲਾਨਿੰਗ ਜਿਹੜੀ ਹੈਗੀ ਹੈ ਡਰਾਈਵਿੰਗ ਚਾਲੂ ਕੀਤੀ ਹੈ। ਵੈਸੇ ਤਾਂ ਆਪਾਂ ਹਰ ਮਹੀਨੇ ਜਿਹੜੇ ਹੈਗੇ ਚਲਾਨ ਕੱਟਦੇ ਹੈਗੇ ਆ, ਤੇ ਅਹ ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਧੁੰਦਾਂ ਦਾ ਮੌਸਮ ਹੈਗਾ ਔਰ ਅਹ, ਉਹਦੇ ਵਿੱਚ ਹਾਦਸਿਆਂ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈਗੀ ਹੈ, ਤੇ ਉਸ ਦੇ ਬਾਵਜੂਦ ਵੀ ਮੈਂ ਦੇਖਦਾ ਹੈਗਾ ਕਿ ਬਹੁਤ ਲੋਕ ਜਿਹੜੇ ਹੈਗੇ ਆ ਟ੍ਰੈਫਿਕ ਨਿਯਮਾਂ ਦੇ ਜਿਹੜੇ ਹੈਗੇ ਆ ਧੱਜੀਆਂ ਉਡਾਉਂਦੇ ਹੈਗੇ ਨੇ, ਤੇ ਉਸ ਦੇ ਚੱਲਦੇ ਹੋਏ ਅੱਜ ਅਸੀਂ ਚਲਾਨਿੰਗ ਡਰਾਈਵ ਜਿਹੜੀ ਹੈਗੀ ਆ ਉਹ
ਸਰ, ਕੀ ਆ ਲੋਕਾਂ ਨੂੰ ਅਪੀਲ?
ਨਹੀਂ, ਲੋਕਾਂ ਨੂੰ ਇਹ ਅਪੀਲ ਹੈਗੀ ਹੈ, ਬੇਸਿਕ ਟ੍ਰੈਫਿਕ ਰੂਲਸ ਫੋਲੋ ਕਰੋ, ਹੈਲਮਟਸ ਲਗਾਓ, ਆਪਣੇ ਜਿਹੜੇ ਕਾਗਜ਼ ਪੱਤਰ ਹੈਗੇ ਆ ਪੂਰੇ ਰੱਖੋ, ਅੰਡਰ ਏਜ ਡਰਾਈਵਿੰਗ ਬਿਲਕੁਲ ਨਾ ਹੋਵੇ, ਡਰਿੰਕ ਡਰੰਕਨ ਡਰਾਈਵਿੰਗ ਨਾ ਹੋਵੇ, ਇਹ ਸਾਰੀਆਂ ਚੀਜ਼ਾਂ ਹੈਗੀਆਂ ਔਰ ਅ, ਮੇਰੀ ਅਪੀਲ ਹੈਗੀ ਹੈ ਕਿ ਫੋਲੋ
ਕਈ ਵਾਰ ਜਾਂਦਾ ਕਿ ਛੋਟੇ ਛੋਟੇ ਬੱਚੇ ਵੀ ਜਿਹੜੇ ਹੈਗੇ ਆ ਵਾਹਨ ਚਲਾਉਂਦੇ ਆ।
ਬਿਲਕੁਲ, ਉਹਨਾਂ ਦੇ ਮਾਪਿਓ ਦਾ ਕਸੂਰ ਹੈਗਾ ਜੀ। ਮੈਂ ਤਾਂ ਕਹੂੰਗਾ ਕਿ ਬਿਲਕੁਲ ਬੈਡ ਪੇਰੈਂਟਿੰਗ ਹੈਗੀ ਹੈ ਮਾਤਾ ਪਿਤਾ ਦੇ ਐਂਡ ਦੇ ਉੱਤੇ ਕਿ ਉਹ ਆਪਣੇ ਛੋਟੇ ਬੱਚਿਆਂ ਨੂੰ ਅ, ਵਾਹਨ ਦੇ ਦਿੰਦੇ ਹੈਗੇ ਨੇ। ਇਹਦੇ ਵਿੱਚ ਕੋਈ ਫਖਰ ਵਾਲੀ ਜਾਂ ਸ਼ਾਨ ਵਾਲੀ ਗੱਲ ਨਹੀਂ ਹੈਗੀ ਹੈ, ਤਾਂ ਬਲਕਿ ਸ਼ਰਮਸਾਰ ਹੋਣ ਵਾਲੀ ਗੱਲ ਹੈਗੀ ਹੈ ਕਿ ਜਿਹੜੇ ਕਾਨੂੰਨ ਅ, ਜ- ਜੋ ਹਦਾਇਤ ਦਿੰਦਾ ਹੈਗਾ ਉਸ ਦੇ ਬਰਖਲਾਫ ਜਾ ਕੇ ਜੇ ਆਪਣੇ ਛੋਟੇ ਬੱਚਿਆਂ ਨੂੰ ਉਹ ਵਹੀਕਲ ਚਲਾਉਣ ਦੀ ਆਗਿਆ ਦਿੰਦੇ ਨੇ, it is very bad on their part.
ਇਹ ਮੁਹਿੰਮ ਜਿਹੜੀ ਹੈਗੀ ਲਗਾਤਾਰ ਚੱਲੇਗੀ?
ਹਾਂ, ਇਹ ਮਤਲਬ ਸਮੇਂ ਦਰ ਸਮੇਂ ਜਦੋਂ ਸਾਨੂੰ ਸਮਾਂ ਮਿਲਦਾ ਹੈਗਾ, ਅਕਸਰ ਮੈਂ ਜਿਹੜਾ ਹੈਗਾ ਰੋਡਸ ਨੂੰ ਹਿੱਟ ਕਰਦਾ ਹੈਗਾ, ਮੈਂ ਆਉਂਦਾ ਹੈਗਾ ਔਰ ਆਪਾਂ ਚਲਾਨੀ ਕਰਦੇ ਹੈਗੇ ਜੀ। Thank you.